ਸੋ ਇੱਕ ਹੋਰ ਪੰਜਾਬੀ ਸੌਂਗ, ਬਚਦਾ ਪੰਜਾਬੀ ਬਚਾ ਲਓ ਜੇ ਪੰਜਾਬ ਨੂੰ। ਹਾਏ ਲੱਗ ਗਈ ਨਜ਼ਰ ਸੋਹਣੇ ਫੁੱਲਾਂ ਚੋਂ ਗੁਲਾਬ ਨੂੰ, ਲੱਗ ਗਈ ਨਜ਼ਰ ਸੋਹਣੇ ਫੁੱਲਾਂ ਚੋਂ ਗੁਲਾਬ ਨੂੰ, ਬਚਦਾ ਪੰਜਾਬੀ ਹੋ ਬਚਾ ਲਓ ਜੇ ਪੰਜਾਬ ਨੂੰ, ਬਚਦਾ ਪੰਜਾਬੀ ਹੋ ਬਚਾ ਲਓ ਜੇ ਪੰਜਾਬ ਨੂੰ, ਬਚਦਾ ਪੰਜਾਬੀ ਹੋ ਬਚਾ ਲਓ ਜੇ ਪੰਜਾਬ ਨੂੰ। ਕੰਮ ਨਾ ਕੋਈ ਕਾਰ ਲੁੱਟਾਂ ਖੋਹਾਂ ਕਰੀ ਜਾਂਦੇ ਨੇ, ਕੰਮ ਨਾ ਕੋਈ ਕਾਰ ਲੁੱਟਾਂ ਖੋਹਾਂ ਕਰੀ ਜਾਂਦੇ ਨੇ, ਨਸ਼ੇ ਵਾਲਿਆਂ ਨੂੰ ਦੇਖੋ ਕਿਵੇਂ ਫੜੀ ਜਾਂਦੇ ਨੇ, ਨਸ਼ੇ ਵਾਲਿਆਂ ਨੂੰ ਦੇਖੋ ਕਿਵੇਂ ਫੜੀ ਜਾਂਦੇ ਨੇ। ਜੇਲ੍ਹਾਂ ਵਿੱਚ ਰਹਿ ਕੇ, ਹਾਏ ਜੇਲ੍ਹਾਂ ਵਿੱਚ ਰਹਿ ਕੇ ਥੋੜ੍ਹਾ ਰੱਖ ਲੈਣਾ ਲਾਜ ਨੂੰ, ਬਚਦਾ ਪੰਜਾਬੀ ਹੋ ਬਚਾ ਲਓ ਜੇ ਪੰਜਾਬ ਨੂੰ, ਬਚਦਾ ਪੰਜਾਬੀ ਹੋ ਬਚਾ ਲਓ ਜੇ ਪੰਜਾਬ ਨੂੰ।